ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਮਹਿਲਾ ਪਹਿਲਾ। ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਟੁੰਡੇ ਅਸ ਰਾਜੇ ਕੀ ਧੁਨੀ ਤੇ ਗਾਉਣਾ ਇਹਨੂੰ। ਹੁਣ ਟੁੰਡੇ ਅਸ ਰਾਜੇ ਕੀ ਧੂਣੀ ਵਿੱਚ ਵਾਹਿਗੁਰੂ ਦਾ ਬੜਾ ਦੇਖਣਾ ਕਿ ਵਾਹਿਗੁਰੂ ਦੇਖਦਾ। ਆਪਾਂ ਕਈ ਵਾਰੀ ਕਹਿੰਦੇ ਹਾਂ, ਅਸਰਾਜ ਦੇ ਪਿਤਾ ਦਾ ਨਾਮ ਸੀ ਸਾਰੰਗ, ਉਹ ਰਾਜਾ ਸੀ। ਉਹਨੇ ਬੁੱਢੀ ਉਮਰ 'ਚ ਨੌਜਵਾਨ ਕੁੜੀ ਨਾਲ, ਜੋ ਅਸਰਾਜ ਦੇ ਉਮਰ ਦੀ ਸੀ, ਵਿਆਹ ਕਰਾ ਲਿਆ। ਉਹ ਕੁੜੀ ਕਿਤੇ ਜ਼ਿਆਦਾ ਕਾਮੀ ਸੀ, ਸੈਕਸੀ ਸੀ। ਉਹਨੇ ਦੇਖਿਆ ਅਸਰਾਜ ਮੁੰਡਾ ਬਹੁਤ ਸੋਹਣਾ ਹੈ, ਉਹ ਇਹ ਤੇ ਰੀਝ ਪਈ। ਕਹਿਣ ਲੱਗੀ, ਤੇਰੀ ਮੇਰੀ ਇੱਕ ਉਮਰ ਹੈ। ਇਹ ਕਹਿਣ ਲੱਗਾ, ਨਹੀਂ, ਤੂੰ ਮੇਰੀ ਮਾਤਾ ਲੱਗਦੀ ਹੈ। ਇਹ ਧਰਮੀ ਬੰਦਾ ਸੀ। ਉਹਨੇ ਬੜਾ ਇੱਕ ਦੋ ਵਾਰੀ ਟਰਾਈ ਕੀਤੀ, ਪਰ ਅਸਰਾਜ ਨਾ ਮੰਨਿਆ। ਉਹਨੇ ਰਾਜੇ ਨੂੰ ਕਹਿ ਕੇ ਉਹਨੂੰ ਮਾਰਨ ਦਾ ਹੁਕਮ ਦੇ ਦਿੱਤਾ। ਰਾਜਾ ਵੀ ਉਹਦਾ ਨਵਾਂ ਨਵਾਂ ਵਿਆਹਿਆ ਹੋਇਆ ਸੀ ਤੇ ਰਾਣੀ ਦੇ ਆਖੇ ਲੱਗ ਗਿਆ। ਉਹਨਾਂ 'ਚ ਇੱਕ ਵਜ਼ੀਰ ਸੀ ਜਿਹਨੂੰ ਇਹ ਚਾਚਾ ਜੀ ਕਿਹਾ ਕਰਦਾ ਸੀ। ਇਹਦੀ ਉਹਦੇ ਨਾਲ ਬੜੀ ਬਣਦੀ ਸੀ ਅਸਰਾਜ ਦੀ। ਹਰ ਵੇਲੇ ਚਾਚਾ ਜੀ ਨਾਲ ਹੀ ਸਲਾਹ ਕਰਨੀ। ਉਹ ਵੀ ਧਰਮੀ ਸੀ ਬੰਦਾ ਕੁਛ। ਜਦੋਂ ਇਹਨੂੰ ਮਾਰਨ ਦੇ ਹੁਕਮ ਹੋ ਗਿਆ ਤੇ ਉਹ ਚਾਚਾ ਜੀ ਬੜਾ ਹੈਰਾਨ ਹੋਇਆ ਵੀ ਇਹ ਕੀ ਗੱਲ ਹੋਈ। ਉਹਨੇ ਜਲਾਦ ਨੂੰ ਬੁਲਾ ਲਿਆ। ਜਲਾਦ ਨੂੰ ਕਿਹਾ, ਜਿਹੜਾ ਖੂਹ ਹੈ ਨਾ, ਢੱਠਾ ਆ ਖੂਹ ਛੇ ਫੁੱਟਾ, ਥੱਲੇ ਪਾਣੀ ਵੀ ਹੈ ਨਹੀਂ, ਉੱਥੇ ਸੁੱਟ ਦੇਈਂ ਤੇ ਮਾੜੀ ਜਿਹੀ ਆ ਗੁੱਟ ਜਿਹਾ ਵੱਢ ਲਈ ਤੇ ਹੋਰ ਨਾ ਕੁਛ ਕਰੀ, ਮਾਰੀ ਨਾ। ਜਲਾਦ ਕਹਿੰਦਾ ਜੀ ਸੱਤ ਵਚਨ। ਮਲਮ ਪੱਟੀ ਵੀ ਦੇ ਦਿੱਤੀ ਵੀ ਸਾਰਾ ਖੂਨ ਵਹਿ ਜਾਏਗਾ, ਪੱਟੀ ਵੀ ਕਰਕੇ ਆਈ। ਠੀਕ ਹੈ ਜੀ। ਸੋ ਚਲਾ ਗਿਆ। ਉਹਨੇ ਹੱਥ ਵੱਢ ਕੇ ਤੇ ਪੱਟੀ ਕਰ ਦਿੱਤੀ ਤੇ ਉਹ ਢੱਠਾ ਖੂਹ ਸੀ ਜਿਹੜਾ ਛੇ ਸੱਤ ਫੁੱਟ ਹੀ ਡੂੰਘਾ ਸੀ, ਉੱਥੇ ਸੁੱਟ ਦਿੱਤਾ ਤੇ ਆਪ ਵਾਪਸ ਆ ਗਿਆ। ਤੇ ਉਹਦੇ ਸ਼ਰਤ ਪੂਰੀ ਹੋ ਗਈ। ਉਹਦੀ ਵਹੁਟੀ ਨੂੰ ਬਾਂਹ ਵੱਢ ਕੇ ਦਿਖਾਤੀ ਵੀ ਇਹ ਬਾਂਹ ਅਸਰਾਜ ਦੀ ਆ। ਕਹਿੰਦੀ, ਹਾਂ, ਅਸਰਾਜ ਦੀ ਆ। ਹੁਣ ਦੇਖੋ, ਰੱਬ ਦੇਖਦਾ ਸੀ। ਥੋੜਾ ਤਕਲੀਫ ਤਾਂ ਆਈ, ਪਰ ਰੱਬ ਦੇਖਦਾ ਸੀ ਸਾਰੀ ਖੇਡ ਨੂੰ। ਕਸੂਰਵਾਰ ਕੌਣ ਹੈ ਤੇ ਸਜ਼ਾ ਕਿਹਨੂੰ ਮਿਲ ਰਹੀ ਹੈ।
ਤੁਸੀਂ ਦੇਖੋ, ਰੱਬ ਦੇਖਦਾ ਸੀ, ਤੁਸੀਂ ਦੇਖੋ, ਖਿਆਲ ਰੱਖੋ ਅੱਗੇ ਤੋਂ। ਉੱਥੋਂ ਕਾਫਲਾ ਲੰਘਿਆ ਤਾਂ ਕਾਫਲੇ ਨੇ ਅਸਰਾਜ ਨੂੰ ਚੁੱਕ ਲਿਆ ਖੂਹ ਵਿੱਚੋਂ ਤੇ ਧੋਬੀ ਨੂੰ ਦੇਤਾ। ਜਿਵੇਂ ਪੰਜਾਬ ਤੋਂ ਚੁੱਕਿਆ, ਦਿੱਲੀ ਧੋਬੀ ਨੂੰ ਦੇਤਾ। ਮਤਲਬ ਸਟੇਟ ਬਦਲ ਗਈ। ਉੱਥੇ ਅਸਰਾਜ ਨੇ ਨਾ ਕਾਫਲੇ ਨੂੰ ਕਿਹਾ ਮੈਂ ਰਾਜਾ ਹਾਂ, ਤੇ ਨਾ ਧੋਬੀ ਨੂੰ ਕਿਹਾ ਮੈਂ ਰਾਜੇ ਦਾ ਮੁੰਡਾ ਹਾਂ। ਉੱਥੇ ਆਰਾਮ ਨਾਲ ਕੰਮ ਕਰਨ ਲੱਗ ਪਿਆ। ਵਾਹਿਗੁਰੂ ਦੇਖਦਾ ਸੀ। ਮੈਂ ਪਹਿਲਾਂ ਹੀ ਕਿਹਾ, ਦੇਖੋ ਵਾਹਿਗੁਰੂ ਦੇਖਦਾ ਸੀ। ਜਿਹੜੇ ਦੇਸ਼ ਵਿੱਚ ਉਹ ਗਿਆ ਤਾਂ ਉਹਦਾ ਅੱਗੋਂ ਧੀ ਪੁੱਤ ਔਲਾਦ ਨਹੀਂ ਸੀ ਰਾਜੇ ਦਾ। ਤੇ ਸਾਰਿਆਂ ਨੇ ਇਹੋ ਹੀ ਮਤਾ ਪਕਾਇਆ ਹੋਇਆ ਸੀ, ਰਾਜਾ ਮਰੇਗਾ ਤੇ ਦੇਖਦੇ ਹਾਂ। ਤੇ ਰਾਜਾ ਮਰ ਗਿਆ ਉੱਥੇ ਦਾ। ਤੇ ਰਾਜਾ ਮਰ ਗਿਆ ਤੋ ਉਹਨਾਂ ਨੇ ਮਤਾ ਪਕਾਇਆ, ਰਾਤ ਦੇ ਬਾਰਾਂ ਵਜੇ ਤੋਂ ਬਾਅਦ ਜਿਹੜਾ ਬੰਦਾ ਕੋਈ ਇੱਥੇ ਕਿਲ੍ਹੇ ਦਾ ਦਰਵਾਜ਼ਾ ਖੜਕਾਏਗਾ, ਉਹਨੂੰ ਰਾਜ ਤੇ ਬਿਠਾ ਦਿਆਂਗੇ। ਹੁਣ ਮੈਂ ਤੁਹਾਨੂੰ ਕਿਹਾ ਵਾਹਿਗੁਰੂ ਦੇਖਦਾ ਸੀ, ਵਾਹਿਗੁਰੂ ਦੇਖ, ਵਾਹਿਗੁਰੂ ਜੀਵਾਂ ਵਿੱਚ ਹੈ, ਹੈ, ਵਾਹਿਗੁਰੂ ਜੂਨਾਂ ਵਿੱਚ ਵੀ ਹੈ, ਹੈ। ਉਹ ਰਾਜੇ ਦਾ ਬੌਲਦ ਖੁੱਲ੍ਹ ਗਿਆ ਕਿ ਵਾਹਿਗੁਰੂ ਨੇ ਖੋਲ੍ਹ ਦਿੱਤਾ। ਇੱਕ ਦਾ ਟਾਈਮ ਆ। ਅਸਰਾਜ ਨੇ ਖੜਕਾਰ ਸੁਣਿਆ, ਅਸਰਾਜ ਪਿੱਛੇ ਪਿੱਛੇ, ਬੌਲਦ ਅੱਗੇ ਅੱਗੇ। ਜਦੋਂ ਬੌਲਦ ਕਿਲ੍ਹੇ ਦੇ ਕੋਲ ਆ ਗਿਆ ਤੇ ਕਿਲ੍ਹੇ ਦੇ ਕੋਲ ਆਇਆ ਤੇ ਉਹਨੇ ਮਾਰਿਆ ਸਿੰਗ ਜ਼ੋਰ ਦੀ ਕਿਲ੍ਹੇ ਦੇ ਦਰਵਾਜ਼ੇ ਤੇ ਆਪ ਪਰੇ ਹੋ ਗਿਆ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਅਸਰਾਜ ਅੱਗੇ ਖੜਾ ਸੀ। ਉਹਨੇ ਅਸਰਾਜ ਨੂੰ ਫੜ ਕੇ ਰਾਜਗੱਦੀ ਤੇ ਬਿਠਾਤਾ। ਹੁਣ ਅਸਰਾਜ ਰਾਜੇ ਦਾ ਮੁੰਡਾ ਤਾਂ ਹੈਗਾ ਹੀ ਸੀ, ਉਹਨੇ ਨਹੀਂ ਸੀ ਦੱਸਿਆ ਤੇ ਗੱਲ ਵੱਖਰੀ ਹੈ, ਮੁਸੀਬਤ ਆ ਗਈ, ਆ ਜਾਂਦੀ ਆ। ਰਾਜੇ ਦਾ ਮੁੰਡਾ ਤਾਂ ਹੈਗਾ ਹੀ ਸੀ। ਉਹ ਜਿਉਂ ਰਾਜ ਤੇ ਬੈਠਾ, ਉਹਨੇ ਰਾਜ ਪ੍ਰਬੰਧ ਐਡਾ ਵਧੀਆ ਸੰਭਾਲਿਆ ਕਿ ਪਬਲਿਕ ਬੜੀ ਖੁਸ਼ ਹੋਈ ਉਹਦੇ ਨਾਲ ਤੇ ਯਾਰ ਬਹੁਤ ਸਿਆਣਾ ਰਾਜਾ ਹੈ, ਬਹੁਤ ਸਿਆਣਾ ਰਾਜਾ ਹੈ। ਤੇ ਉਹਨੇ ਕਾਲ ਪੈਣ ਲਈ ਕਿਤੇ ਕਾਲ ਨਾ ਪੈ ਜਾਏ ਤੇ ਅੰਨ ਪਹਿਲਾਂ ਹੀ ਸਾਂਭ ਲਿਆ, ਗਡਾਊਨ ਭਰ ਲਿਆ ਬਹੁਤ। ਭਾਣਾ ਕਰਤਾਰ ਦਾ ਕੀ ਬਰਸਿਆ, ਇਹਦੇ ਪਿਤਾ ਦੇ ਰਾਜ ਵਿੱਚ ਕਾਲ ਪੈ ਗਿਆ, ਮੀਂਹ ਨਹੀਂ ਪਿਆ, ਬਾਰਿਸ਼ ਹੀ ਨਹੀਂ ਹੋਈ, ਧਰਤੀ ਸੁੱਕ ਗਈ।
ਤੇ ਧਰਤੀ ਬਿਲਕੁਲ ਇੰਨੀ ਸੁੱਕ ਗਈ ਕਿ ਮੀਂਹ ਨਹੀਂ ਪਿਆ। ਰਾਜੇ ਨੇ ਹੁਕਮ ਦਿੱਤਾ ਉਹੀ ਚਾਚੇ ਨੂੰ, ਉਹ ਚਾਚਾ ਉਹ ਸਿਆਣਾ ਮੰਤਰੀ ਸੀ, ਰਾਜੇ ਨੇ ਵੀ ਪਤਾ ਹੀ ਸੀ ਵੀ ਜਾ ਨਾਲ ਦੇ ਦੇਸ਼ ਚੋਂ ਅਨਾਜ ਲੈ ਆਵੇ। ਨਾਲ ਦੇ ਦੇਸ਼ ਵਿੱਚ ਰਾਜ ਅਸਰਾਜ ਦਾ ਸੀ। ਉਹ ਨਾਲ ਦੇ ਦੇਸ਼ ਵਿੱਚ ਆਇਆ, ਜਿਵੇਂ ਭੇਜੀ ਦੀ ਇਹ ਚਿੱਟ, ਮੈਂ ਮਿਲਣਾ ਚਾਹੁੰਦਾ। ਅਸਰਾਜ ਨੇ ਅੰਦਰ ਬੁਲਾ ਲਿਆ। ਜਦੋਂ ਅੰਦਰ ਬੁਲਾਇਆ ਤਾਂ ਦੇਖਿਆ ਅਸਰਾਜ, ਉਹ ਚਾਚਾ ਜੀ, ਉਹ ਦੋਵੇਂ ਬੜੇ ਘੁੱਟ ਕੇ ਮਿਲੇ, ਬੜੇ ਘੁੱਟ ਕੇ ਮਿਲੇ। ਅਸਰਾਜ, ਹਾਂ ਚਾਚਾ ਜੀ, ਰੱਬ ਨੇ ਮੈਨੂੰ ਬਚਾ ਲਿਆ ਤੇ ਇੱਥੇ ਰਾਜਾ ਮਰ ਗਿਆ ਸੀ ਤੇ ਬੌਲਦ ਮੇਰਾ ਖੁੱਲ ਗਿਆ, ਉਹਨੇ ਸਿੰਗ ਮਾਰਿਆ। ਜਿਹੜਾ ਉਹਨੇ ਮਤਾ ਪਕਾਇਆ ਸੀ, ਰੱਬ ਨੂੰ ਪਤਾ ਸੀ ਨਾ ਮਤਾ ਆ ਪਕਾਇਆ, ਜੇ ਹੋਰ ਪਕਾਇਆ ਹੁੰਦਾ ਤੇ ਹੋਰ ਦੇ ਹਿਸਾਬ ਨਾਲ ਆ ਜਾਂਦਾ। ਉਹਨੇ ਕਿਹਾ ਜਿਹੜਾ ਰਾਤ ਨੂੰ ਗੇਟ ਖੜਕਾਏਗਾ ਉਹਨੂੰ ਰਾਜ ਦਿੱਤਾ ਜਾਏ। ਤੇ ਰੱਬ ਨੂੰ ਪਤਾ ਸੀ ਨਾ ਫੈਸਲੇ ਦਾ। ਤੇ ਉਹ ਬੌਲਦ ਵਿੱਚ ਵਸਦਾ ਸੀ, ਬੌਲਦ ਨੇ ਮਾਰਿਆ ਸਿੰਗ ਤੇ ਆਪ ਪਰੇ ਹੋ ਗਿਆ। ਮੇਰੇ ਪਿਤਾ ਦਾ ਤਾਂ ਕਾਲ ਪੈ ਗਿਆ ਉਧਰ ਸਾਡੇ ਦੇਸ਼ ਵਿੱਚ। ਅੰਨ ਮੰਗਿਆ, ਕਹਿੰਦੇ ਲੈ ਜਾਓ ਚਾਚਾ ਜੀ, ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ, ਅੰਨ ਲੈ ਜਾਓ। ਅੱਛਾ, ਉਹ ਅੰਨ ਲੈ ਗਿਆ। ਹੁਣ ਰਾਜੇ ਸਾਰੰਗ ਨੂੰ ਆਪਣੀ ਵਹੁਟੀ ਦੀ ਕਰਤੂਤ ਦਾ ਵੀ ਪਤਾ ਲੱਗ ਗਿਆ ਵੀ ਹਰਾਮਣ ਨੇ ਮੇਰਾ ਮੁੰਡਾ ਮਰਵਾਤਾ ਹੈ, ਕਸੂਰਵਾਰ ਇਹ ਸੀ, ਮੁੰਡਾ ਮੇਰਾ ਮਰਵਾਤਾ ਹੈ। ਹੁਣ ਪਛਤਾਇਆ ਕੀ ਬਣਦਾ ਜੀ। ਇਧਰੋਂ ਚਾਚਾ ਜੀ ਬੜਾ ਅੰਨ ਲੈ ਕੇ ਚਲੇ ਗਏ, ਅੰਨ ਲੈ ਕੇ ਚਲੇ ਗਏ ਤੇ ਜਾ ਕੇ ਪਿਓ ਨੂੰ ਕਿਹਾ ਕਿ ਉੱਥੇ ਤਾਂ ਅਸਰਾਜ ਰਾਜਾ ਰਾਜ ਕਰ ਰਿਹਾ ਹੈ। ਅਸਰਾਜ ਰਾਜਾ ਜੀਂਦਾ ਹੈ? ਹਾਂ। ਅੱਛਾ, ਬੁਲਾਓ ਉਹਨੂੰ, ਮੈਂ ਹੁਣ ਬਹੁਤ ਬੁੱਢਾ ਹੋ ਗਿਆ। ਤੇ ਜਦੋਂ ਅਸਰਾਜ ਨੂੰ ਉੱਥੇ ਬੁਲਾਇਆ, ਕਿਹਾ ਅਸਰਾਜ ਮੈਂ ਹੁਣ ਬਹੁਤ ਬੁੱਢਾ ਹੋ ਗਿਆ, ਮੈਨੂੰ ਇਹ ਨਵੀਂ ਵਹੁਟੀ ਦੀ ਕਰਤੂਤ ਦਾ ਵੀ ਪਤਾ ਲੱਗ ਗਿਆ ਹੈ, ਹਰਾਮਜ਼ਾਦੀ ਨੇ ਮੇਰਾ ਮੁੰਡਾ ਮਰਵਾਤਾ ਹੈ, ਇਹਨੇ ਤਾਂ ਮਰਵਾ ਹੀ ਦਿੱਤਾ ਸੀ। ਤੇ ਉਹਨੂੰ ਦੰਡ ਦਿੱਤਾ ਗਿਆ। ਤੇ ਉਹ ਸਾਰੰਗ ਨੇ ਸਾਰਾ ਦਾ ਸਾਰਾ ਰਾਜ ਅਸਰਾਜ ਨੂੰ ਦੇ ਦਿੱਤਾ, ਆਪਣਾ ਸਾਰਾ ਰਾਜ। ਉਹ ਰਾਜ ਪਲੱਸ ਇਹ ਰਾਜ, ਦੋਵਾਂ ਰਾਜਿਆਂ ਦਾ ਮਾਲਕ ਜਿਹੜਾ ਉਹ ਅਸਰਾਜ ਬਣ ਗਿਆ। ਤੇ ਉੱਥੇ ਢਾਡੀਆਂ ਨੇ ਜੋ ਪ੍ਰਸੰਗ ਗਾਇਆ ਮਿਲਾਪ ਦਾ, ਉਸ ਟਿਊਨ ਤਾਂ ਹੁਣ ਆਪਾਂ ਵਾਹਿਗੁਰੂ ਵਾਹਿਗੁਰੂ ਜਾਣਦਾ ਟਿਊਨ, ਆਪਾਂ ਤਾਂ ਬਹੁਤ ਚਿਰ ਹੋ ਗਿਆ, ਸਾਢੇ ਪੰਜ ਸੌ ਸਾਲ ਹੋ ਚੱਲੇ ਆ, ਪੰਜ ਸੌ ਸਾਲ।
ਤੋ ਫੇਰ ਭਾਈ ਉਹ ਸਾਢੇ ਪੰਜ ਸੌ ਸਾਲ ਕਿਉਂ, ਹਜ਼ਾਰ ਸਾਲ ਹੋ ਚੱਲਿਆ। ਬੇਟਾ, ਗੁਰੂਆਂ ਤੋਂ ਪਹਿਲਾਂ ਦੀਆਂ ਗੱਲਾਂ ਆ, ਗੁਰੂ ਪਾਤਸ਼ਾਹ ਤੋਂ ਪਹਿਲਾਂ ਦੀਆਂ ਗੱਲਾਂ ਹੈ। ਤੋ ਹਜ਼ਾਰ ਸਾਲ ਪਹਿਲਾਂ ਦੀ ਗੱਲ ਆ। ਢਾਡੀਆਂ ਨੇ ਉੱਥੇ ਜੋ ਗਾਵਿਆ, ਉਹ ਕਿਹੜੀ ਟਿਊਨ ਸੀ? ਕਹਿੰਦੇ ਉਸ ਟਿਊਨ ਤੇ ਤੁਸੀਂ ਆਸਾ ਦੀ ਵਾਰ ਗਾਉਣੀ ਆ, ਉਸ ਟਿਊਨ ਤੇ ਆਸਾ ਦੀ ਵਾਰ ਗਾਉਣੀ ਆ। ਹੁਣ ਮੇਰਾ ਇੱਕ ਸਵਾਲ ਆ, ਤਕਲੀਫ ਤਾਂ ਆਈ ਆ, ਇਹ ਨਹੀਂ ਗੱਲ ਕਿ ਤਕਲੀਫ ਨਹੀਂ ਆਈ, ਤਕਲੀਫ ਆਈ ਆ, ਪਰ ਸਾਰੀ ਉਮਰ ਸੁਖੀ ਹੋ ਗਿਆ, ਦੋਵਾਂ ਰਾਜਾਂ ਦਾ ਰਾਜ ਮਿਲ ਗਿਆ, ਵਾਹਿਗੁਰੂ ਨੇ ਬਖਸ਼ਿਸ਼ ਕੀਤੀ। ਤੋ ਬੜਾ ਵਧੀਆ ਵਿਆਹ ਸ਼ਿਆਹ ਹੋਇਆ ਅਸਰਾਜ ਦਾ। ਸੋ ਵਾਹਿਗੁਰੂ ਨੇ ਕਿਰਪਾ, ਤਾਂ ਥੋੜ੍ਹਾ ਤਾਂ ਤਕਲੀਫ ਤਾਂ ਫਿਰ ਆਉਂਦੀ ਹੈ, ਥੋੜ੍ਹੀ ਜਿਹੀ ਤਕਲੀਫ ਆਈ ਆ, ਬੜਾ ਸਬਰ ਚ ਰਿਹਾ ਅਸਰਾਜ। ਤੋ ਕਹਿਣ ਤੋਂ ਭਾਵ ਆ ਵੀ ਜਿਹੜਾ ਬੰਦਾ ਸਬਰ ਤੇ ਸੰਤੋਖ ਦੋ ਗੁਣ ਲੈ ਗਿਆ, ਦੈਵੀ ਗੁਣ, ਉਹ ਤਰ ਗਿਆ, ਉਹ ਤਰ ਗਿਆ। ਵਾਹਿਗੁਰੂ ਬਖਸ਼ਿਸ਼ ਕਰੇ, ਸਾਡੇ ਕੋਲ ਵੀ ਇਹ ਗੁਣ ਆ ਜਾਣ, ਸਬਰ ਤੇ ਸੰਤੋਖ। ਸੰਤੋਖ, ਇਹ ਦੋ ਗੁਣ ਸਾਡੇ ਕੋਲ, ਰੱਬ ਦੇਣ ਲੱਗਿਆ ਘਾਟਾ ਨਹੀਂ ਕਰਦਾ, ਬਿਲਕੁਲ ਘਾਟ ਨਹੀਂ ਕਰਦਾ, ਵਾਹਿਗੁਰੂ ਬਖਸ਼ਿਸ਼ ਹੀ ਕਰਦਾ। ਤੋ ਚਲੋ ਵਾਹਿਗੁਰੂ ਮਿਹਰ ਕਰੇ। ਬਸ ਸਬਰ, ਕਹਿਣ ਤੋਂ ਭਾਵ ਆ, ਅਸਰਾਜ ਵਾਂਗੂ ਸਬਰ ਤੇ ਸੰਤੋਖ ਰੱਖੋ, ਵਾਹਿਗੁਰੂ ਤੁਹਾਡੀਆਂ ਝੋਲੀਆਂ ਭਰ ਦੇਗਾ। ਸਬਰ ਤੇ ਸੰਤੋਖ ਰੱਖੋ, ਬਸ ਇਹ ਦੈਵੀ ਗੁਣ ਦੋ ਧਾਰਨ ਕਰ ਲਾ। ਕੀ ਹੈ ਇੱਕ ਬ੍ਰੈਡ ਵਾਲਾ, ਮੈਂ ਦੇਖਿਆ ਇਹਨੂੰ ਵਿਚਾਰੇ ਨੂੰ ਆਮਦਨ ਬਹੁਤੀ ਜ਼ਿਆਦਾ ਨਹੀਂ, ਤੇ ਮੈਂ ਕਿਹਾ, ਸ਼ਿਵਜੀ ਉਹਦਾ ਨਾਂ ਆ, ਮੈਂ ਕਿਹਾ ਸ਼ਿਵਜੀ ਯਾਰ, ਮੈਂ ਤੈਨੂੰ ਰੋਜ਼ ਦੇਖਦਾ ਤੂੰ ਇੱਥੇ ਬ੍ਰੈਡ ਵੇਚਦਾ, ਕਿੱਦਾਂ ਤੇਰਾ ਕੰਮ ਕਾਰ ਕਿੱਦਾਂ ਦਾ? ਕਹਿੰਦਾ ਬਾਬਾ ਜੀ ਕੰਮ ਕਾਰ ਕੋਲੋਂ ਕੀ ਲੈਣਾ, ਬੰਦੇ ਨੂੰ ਸਬਰ ਸੰਤੋਖ ਹੋਣਾ ਚਾਹੀਦਾ। ਓ ਹੋ ਹੋ, ਮੈਂ ਕਿਹਾ ਤੂੰ ਤਾਂ ਬੜਾ ਦੈਵੀ ਗੁਣਾਂ ਨਾਲ ਭਰਿਆ ਪਿਆ ਯਾਰ, ਐਸੀ ਤਾਂ ਕੋਈ ਗੱਲ ਹੀ ਨਹੀਂ। ਕਹਿੰਦਾ ਬਾਬਾ ਜੀ ਤੁਹਾਡੀ ਕਿਰਪਾ ਹੈ, ਬਸ ਸਬਰ ਤੇ ਸੰਤੋਖ ਹੋਣਾ ਚਾਹੀਦਾ, ਸਭ ਠੀਕ ਹੈ। ਲੋ ਸਬਰ ਤੇ ਸੰਤੋਖ, ਬਸ ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਬਖਸ਼ਿਸ਼ ਕਰੇ, ਸਾਡੇ ਕੋਲ ਵੀ ਇਹ ਦੋ ਗੁਣ ਆ ਜਾਣ, ਬਸ ਬੜੀ ਹੈ ਫਿਰ ਕਿਰਪਾ।